naviankalma ਨਵੀਂ ਉਡਾਣ ਪ੍ਰਾਜੈਕਟ ਤਹਿਤ ਸਮਾਗਮ ਅਕਾਲ ਕਾਲਜ ਆਫ ਐਜੂਕੇਸ਼ਨ ਸ਼੍ਰੀ ਮਸਤੂਆਣਾ ਸਾਹਿਬ ਵਿਖੇ ਕਰਵਾਇਆ ਗਿਆ। ਇਸ ਮੌਕੇ Punjabibhawan ਸਰੀ canada ਤੋਂ ਜਨਾਬ ਸੁੱਖੀ ਬਾਠ ਹੋਰਾਂ ਨੇ ਸ਼ਿਰਕਤ ਕੀਤੀ। ਇਹ ਪ੍ਰੋਜੈਕਟ ਉਹਨਾਂ ਦੀ ਖੋਜ ਦਾ ਹੀ ਸਿੱਟਾ ਹੈ। ਉਹਨਾਂ ਦੇ ਨਾਲ Punjabibhawanjalandhar ਦੇ ਸੰਚਾਲਕ ਪ੍ਰੀਤ ਹੀਰ ਜੀ ਵਿਸ਼ੇਸ਼ ਤੌਰ ਤੇ ਪਹੁੰਚੇ।
ਸੱਭਿਆਚਾਰ ਦੇ ਲੰਬਰਦਾਰ ਮੁਦਈ ਸਤਿਕਾਰਤ ਜਨਾਬ ਸੁੱਖੀ ਬਾਠ ਜੀ ਦੇ ਲਈ ਬਹੁਤ ਸਾਰੀਆਂ ਤਾੜੀਆਂ ਸਾਰਿਆਂ ਵੱਲੋਂ। ਕਰਨ ਦੀ ਜਿਹੜੀ ਰਸਮ ਹੈ, ਉਹ ਅਦਾ ਕੀਤੀ ਜਾਵੇ।
ਸਮਾਗਮ ਦੀ ਸ਼ੁਰੂਆਤ ਜਨਾਬ ਸੁੱਖੀ ਬਾਠ ਹੋਰਾਂ ਵੱਲੋਂ ਸ਼ਮਾ ਰੌਸ਼ਨ ਕਰਕੇ ਕੀਤੀ ਗਈ। ਇਸ ਮੌਕੇ ਜ਼ਿਲ੍ਹਾ ਇੰਚਾਰਜ ਅਜੀਤ ਸੁਖਵਿੰਦਰ ਸਿੰਘ ਫੁੱਲ ਹੋਰਾਂ ਨੇ ਉਹਨਾਂ ਦਾ ਸਾਥ ਦਿੱਤਾ।
ਹਰਪ੍ਰੀਤ ਬਾਠ ਰਾਜੋ ਤੇ
ਇਸ ਮੌਕੇ ਸੰਗਰੂਰ ਜ਼ਿਲ੍ਹਾ ਤੋਂ ਤਿਆਰ ਕੀਤੀ ਪੁਸਤਕ ਲੋਕ ਅਰਪਣ ਕੀਤੀ ਗਈ।
ਸੁਨਾਮ ਤੋਂ ਨੇ, ਮੁੱਕੋ ਕੌਰ ਸਤਰੋਦੀ ਤੋਂ, ਸੁਰਿੰਦਰ ਕੌਰ ਨਮੋਲ ਤੋਂ।
ਪ੍ਰੋਜੈਕਟ ਬਾਰੇ ਜਾਣਕਾਰੀ ਦਿੰਦਿਆਂ ਪ੍ਰੋਜੈਕਟ ਡਾਇਰੈਕਟਰ ਓਂਕਾਰ ਸਿੰਘ ਤੇਜੇ ਨੇ ਕਿਹਾ।
ਰਹੀ ਹੈ।
ਅ, ਹਾਂਜੀ ਵੀਰ ਜੀ, ਅੱਜ ਅ, naviankalma ਨਵੀਂ ਉਡਾਣ ਜਿਹੜਾ ਪ੍ਰੋਜੈਕਟ ਆਪਣੇ ਚੱਲ ਰਿਹਾ ਪੰਜਾਬ ਦੇ ਵਿੱਚ, ਇਹਦਾ ਜਿਹੜਾ ਸੱਤਵਾਂ ਭਾਗ ਹੈ ਜੀ ਕਿਤਾਬ ਦਾ, ਸੌ ਵੋਲੀਅਮ ਤੱਕ ਇਹ ਕਿਤਾਬ ਛਪਣੀ ਹੈ ਜੀ। ਤੇ ਇਹਦਾ ਸੱਤਵਾਂ ਭਾਗ ਹੈ ਜਿਹੜਾ ਅੱਜ ਸੰਗਰੂਰ ਤੋਂ ਅ, ਸਰਦਾਰ ਅਵਤਾਰ ਸਿੰਘ ਜੀ ਚੋਟੀਆਂ ਸੰਪਾਦਕ ਨੇ ਇਸ ਕਿਤਾਬ ਦੇ, ਤੇ ਸਹਿ ਸੰਪਾਦਕ ਮੈਡਮ ਬਲਜੀਤ ਕੌਰ ਬਲਜੀਤ ਸ਼ਰਮਾ ਜੀ ਤੇ ਪੂਰੀ ਸੰਗਰੂਰ ਦੀ ਟੀਮ, ਅ, ਇਹਦੇ ਵਿੱਚ ਸਾਡੇ ਵੀਰ ਭੀਮ ਸਿੰਘ, ਅਰਵਿੰਦਰ ਸਿੰਘ, ਜਸ ਸ਼ੇਰਗਿੱਲ ਜੀ ਤੇ ਸ਼ਸ਼ੀ ਵਾਲਾ ਜੀ, ਇਹਨਾਂ ਦੀ ਟੀਮ ਵੱਲੋਂ ਜਿਹੜੀ ਇਹ ਕਿਤਾਬ ਹੈ ਸਰਕਾਰੀ ਸਕੂਲ ਦੇ ਬੱਚਿਆਂ ਦੀ ਸੰਗਰੂਰ ਜ਼ਿਲ੍ਹੇ ਦੀ, ਅ, ਨੱਬੇ ਤਕਰੀਬਨ ਇਹਦੇ ਵਿੱਚ ਰਚਨਾਵਾਂ ਨੇ ਜੀ ਕਿਤਾਬ ਦੇ ਵਿੱਚ, ਤੇ ਚਾਲੀ ਸਕੂਲ ਕਵਰ ਕੀਤੇ ਨੇ ਜੀ। ਉਹ ਅੱਜ ਜਿਹੜੀ ਲੋਕ ਅਰਪਣ ਕੀਤੀ ਹੈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸ੍ਰੀ ਸੁੱਖੀ ਬਾਠ ਜੀ, ਸੰਸਥਾਪਕ ਪੰਜਾਬ ਭਵਨ ਸਰੀ canada, ਅ, ਜੋ ਕਿ ਇਸ ਪ੍ਰੋਜੈਕਟ ਦੇ ਲਈ, ਪੂਰੇ ਪ੍ਰੋਜੈਕਟ ਲਈ ਖਰਚਾ ਕਰ ਰਹੇ ਨੇ, ਤੇ ਇਹਨਾਂ ਨੇ ਮੈਨੂੰ ਇਸ ਪ੍ਰੋਜੈਕਟ ਦਾ ਜਿਹੜਾ ਅ, ਇੰਚਾਰਜ ਲਗਾਇਆ ਹੋਇਆ ਜੀ। ਤੇ ਇਹ ਪ੍ਰੋਜੈਕਟ ਹੈ ਜਿਹੜਾ ਸਾਡਾ ਅ, ਤੇਈ ਜ਼ਿਲ੍ਹਿਆਂ ਵਿੱਚ ਟੀਮਾਂ ਬਣ ਗਈਆਂ ਜੀ, ਤੇਈ ਜ਼ਿਲ੍ਹਿਆਂ ਵਿੱਚ ਕਿਤਾਬਾਂ ਛਪ ਰਹੀਆਂ ਨੇ। ਸੱਤ ਜ਼ਿਲ੍ਹਿਆਂ ਦੀਆਂ ਕਿਤਾਬਾਂ ਛਪ ਗਈਆਂ ਤੇ ਬਾਕੀ ਸੋਲਾਂ ਜ਼ਿਲ੍ਹੇ ਨੇ ਜਿਹੜੇ ਉਹ ਮਈ ਤੱਕ ਅਸੀਂ ਕਿਤਾਬਾਂ ਜਿਹੜੀਆਂ ਲੋਕ ਅਰਪਣ ਕਰ ਦੇਣੀਆਂ ਨੇ ਜੀ।
ਤੇਜੀ ਸਾਹਿਬ, ਤੁਸੀਂ ਇਸ ਪ੍ਰੋਜੈਕਟ ਦੇ ਡਾਇਰੈਕਟਰ ਹੋ, ਕੀ ਮੰਤਵ ਕੀ ਹੈ ਇਸ ਪ੍ਰੋਜੈਕਟ ਦਾ?
ਮੰਤਵ ਵੀਰ ਜੀ ਇਹੀ ਹੈ ਵੀ ਜਿਹੜੀ ਜਿਹੜੀ ਇਹ ਸ਼ੁਰੂਆਤ ਕੀਤੀ ਸੀਗੀ ਮੇਰੇ ਸਕੂਲ ਤੋਂ, ਇੱਕ ਬੱਚੇ ਤੋਂ ਸ਼ੁਰੂਆਤ ਕੀਤੀ ਸੀਗੀ, ਤੇ ਉੱਥੋਂ ਮੈਂ ਫੇਸਬੁੱਕ ਤੋਂ ਸਰ ਦੇ ਟੱਚ ਵਿੱਚ ਆਇਆ ਬਾਠ ਸਾਹਿਬ ਦੇ। ਉਹਨਾਂ ਨੇ ਫੋਨ ਕਰਕੇ ਵੀ ਤੁਸੀਂ ਬੱਚਿਆਂ ਵਾਸਤੇ ਵਧੀਆ ਕੰਮ ਕਰ ਰਹੇ ਹੋ। ਬੱਚਿਆਂ ਦੀਆਂ ਮੈਂ ਰਚਨਾਵਾਂ ਪੰਜਾਬ ਭਵਨ ਨੂੰ ਭੇਜਦਾ ਹੁੰਦਾ ਸੀ, ਮੈਡਮ ਪ੍ਰੀਤ ਹੀਰ ਜੀ ਨੂੰ, ਉਹ ਛਾਪ ਕੇ ਭੇਜਦੇ ਸੀ। ਤੇ ਸਰ ਦਾ ਫਿਰ ਮੈਨੂੰ ਇੰਗਲੈਂਡ ਤੋਂ ਫੋਨ ਆਇਆ ਕਿ ਆਪਾਂ ਇੱਕ ਬੱਚਿਆਂ ਦੀ ਕਿਤਾਬ ਛਾਪਦੇ ਹਾਂ ਤੇ ਬਾਲ ਸਾਹਿਤ ਵਾਸਤੇ। ਫਿਰ ਅਸੀਂ ਨੇ ਜੀ ਇਹਦੇ ਵਿੱਚ ਇੱਕ ਅ, ਮਤਲਬ ਸੋਚਿਆ ਕਿ ਵੀ ਦਸ ਤੋਂ ਅਠਾਰਾਂ ਸਾਲ ਤੱਕ ਦੇ ਬੱਚੇ ਇਸ ਕਿਤਾਬ ਦੇ ਵਿੱਚ ਕਵਰ ਕਰੀਏ। ਅ, ਦਸ ਸਾਲ ਦਾ ਅਸੀਂ ਤਾਂ ਰੱਖਿਆ ਸੀਗਾ ਵੀ ਪੰਜਵੀਂ ਕਲਾਸ ਵਾਲੇ ਬੱਚੇ ਜਿਹੜੇ ਪ੍ਰਾਇਮਰੀ ਸਕੂਲ ਦੇ ਬੱਚੇ ਹੈ, ਉਹ ਵੀ ਇਸ ਕਿਤਾਬ ਵਿੱਚ ਕਵਰ ਹੁੰਦੇ ਆ ਜੀ, ਤੇ ਛੇਵੀਂ ਤੋਂ ਬਾਰ੍ਹਵੀਂ ਤੱਕ ਵਾਲੇ ਵੀ ਹੋ ਗਏ, ਤੇ ਅਠਾਰਾਂ ਸਾਲ ਤੱਕ ਜਿਹੜੇ B A first year, second year ਵਾਲੇ ਆ, ਜਿਹੜੇ ਕਾਲਜ ਵਾਲੇ ਬੱਚੇ ਸੀ, ਉਹ ਵੀ ਇਹਦੇ ਵਿੱਚ ਕਵਰ ਹੋ ਗਏ। ਇਹਦਾ ਮੰਤਵ ਇਹੀ ਸੀਗਾ ਵੀ ਜਿਹੜੇ ਬੱਚੇ, ਛੋਟੇ ਬੱਚੇ ਲਿਖਦੇ ਆ ਜੀ, ਵੱਡੇ ਵੱਡੇ ਬਹੁਤ ਸਾਹਿਤਕਾਰ, ਬਹੁਤ ਕੁਝ ਹੋ ਰਿਹਾ ਸਾਹਿਤ ਵਾਸਤੇ, ਵੀ ਜਿਹੜੀ ਅੱਗੇ ਸਰ ਦਾ ਜਿਹੜਾ ਇੱਕ ਸੁਪਨਾ ਹੈ ਬਾਠ ਸਰ ਦਾ, ਕਿ ਜਿਹੜੀ ਅੱਗੇ ਪਨੀਰੀ ਹੈ ਉਹਨੂੰ ਆਪਾਂ ਲਿਖਣ ਲਾਈਏ, ਤਾਂ ਕਰਕੇ ਜਿਹੜੇ ਅੱਗੇ ਜਿਹੜਾ ਆਪਣੇ ਸਾਹਿਤ ਨੂੰ, Punjabi ਮਾਂ ਬੋਲੀ ਨੂੰ ਜੇ ਬੱਚੇ ਸੰਭਾਲਣ ਵਾਲੇ ਪਿੱਛੇ ਆਪਣੇ ਹੋਣਗੇ ਤਾਂ ਹੀ ਆਪਣੀ ਜਿਹੜੀ ਮਾਂ ਬੋਲੀ ਬਚੂਗੀ। ਤੇ ਮੈਨੂੰ ਲੱਗਦਾ ਵੀ ਜਦੋਂ ਤੱਕ ਬਾਠ ਸਰ ਵਰਗੇ ਬੰਦੇ ਬੈਠੇ ਆ ਤਾਂ ਆਪਣੀ Punjabi ਮਾਂ ਬੋਲੀ ਨੂੰ ਜਿਹੜਾ ਭਵਿੱਖ ਵਿੱਚ ਕੋਈ ਖਤਰਾ ਨਹੀਂ ਹੋਊਗਾ ਜੀ।
ਇਸ ਮੌਕੇ ਰਿਲੀਜ਼ ਹੋਈ ਕਿਤਾਬ ਦੇ ਸੰਪਾਦਕ ਅਵਤਾਰ ਚੋਟੀਆਂ ਨੇ ਕਿਹਾ।
ਅ, ਮੇਰਾ ਨਾਮ ਅਵਤਾਰ ਸਿੰਘ ਚੋਟੀਆਂ ਹੈ ਜੀ। ਮੈਂ ਇਸ ਪ੍ਰੋਜੈਕਟ ਨਾਲ ਕੁਝ ਸਮਾਂ ਪਹਿਲਾਂ ਹੀ ਜੁੜਿਆ ਸੀ, ਪਿਛਲੇ ਸਾਲ ਤੋਂ। ਨਵੀਆਂ ਕਲਮਾਂ ਨਵੀਂ ਉਡਾਨ, ਜਿਹਨੂੰ Punjabi ਮਾਂ ਬੋਲੀ ਨੂੰ ਉਤਸ਼ਾਹ ਕਰਨ ਵਾਸਤੇ ਤੇ ਬੱਚਿਆਂ ਨੂੰ ਅ, ਮਾੜੇ ਕੰਮਾਂ ਜਾਂ ਬੁਰੇ ਕੰਮਾਂ ਤੋਂ ਬਚਾਉਣ ਖਾਤਰ ਇਸ ਪ੍ਰੋਜੈਕਟ ਪਾਸੇ ਲਾਉਣ ਵਾਸਤੇ ਮਾਨਯੋਗ ਸਤਿਕਾਰਤ Sukhi bath ਜੀ, ਅ, ਜਿਹੜੇ canada ਦੇ ਵਾਸੀ ਨੇ, ਉਹਨਾਂ ਨੇ ਪ੍ਰੋਜੈਕਟ ਸ਼ੁਰੂ ਕੀਤਾ ਹੈ। ਅ, ਜਿਹੜੀ ਸਰ ਅਸੀਂ ਕਿਤਾਬ ਸੋਚੀ ਸੀ, ਪਹਿਲਾਂ ਅਸੀਂ ਪੰਜਾਬ ਦੀ ਕਿਤਾਬ ਛਾਪੀ ਸੀ ਸਾਰੇ ਪੰਜਾਬ ਦੇ ਬੱਚਿਆਂ ਦੀ, ਪਰ ਦਾਤ ਦੀ ਜ਼ਿੰਮੇਵਾਰੀ ਲੱਗੀ ਸੰਗਰੂਰ ਜ਼ਿਲ੍ਹੇ ਦੀ। ਉਹ ਕਿਤਾਬ ਦੇ ਵਿੱਚ ਵੱਖ-ਵੱਖ ਸਕੂਲਾਂ ਤੋਂ ਬੱਚਿਆਂ ਨੇ ਬਹੁਤ ਪਿਆਰ ਦੇ ਨਾਲ ਰਚਨਾਵਾਂ ਭੇਜੀਆਂ, ਗਾਈਡ ਅਧਿਆਪਕਾਂ ਨੇ ਬਹੁਤ ਮਿਹਨਤ ਦੇ ਨਾਲ ਕੰਮ ਕੀਤਾ। ਉਹ ਕਿਤਾਬ ਦਾ ਜਿਹੜਾ ਫਲ ਸੀ ਅੱਜ ਸਾਨੂੰ ਮਿਲਿਆ। ਸਭਨਾਂ ਨੂੰ ਬਹੁਤ ਮਨ ਦੀ ਭਾਵਨਾ ਜਿਹੜੀਆਂ ਮਤਲਬ ਵਿਅਕਤ ਨਹੀਂ ਕਰ ਸਕਦੇ, ਇੰਨੀ ਖੁਸ਼ੀ ਹੋ ਰਹੀ ਹੈ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਬਹੁਤ ਖੁਸ਼ੀ ਦੀ ਗੱਲ ਹੋ ਰਹੀ ਹੈ।
ਇਸ ਮੌਕੇ Sukhi bath ਹੋਰਾਂ ਨੇ ਜਿੱਥੇ ਅਕਾਲ ਕਾਲਜ ਕੌਂਸਲ ਦੇ ਸਕੱਤਰ ਜਸਵੰਤ ਸਿੰਘ ਖਹਿਰਾ ਅਤੇ ਪ੍ਰਿੰਸੀਪਲ ਸੁਖਦੀਪ ਕੌਰ ਹੋਰਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਕਿਹਾ।
ਆਪਾਂ ਸਾਰੇ ਰਲ ਮਿਲ ਕੇ ਬੈਠੇ ਹਾਂ, ਸਾਂਝਾਂ ਪਾ ਰਹੇ ਹਾਂ ਔਰ ਕੱਲ੍ਹ ਦੀ ਗੱਲ ਕਰ ਰਹੇ ਹਾਂ। ਮਸਤੂਆਣਾ ਐਜੂਕੇਸ਼ਨ ਅਦਾਰੇ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹਾਂਗਾ, ਖਹਿਰਾ ਸਾਹਿਬ ਦਾ, ਮੈਡਮ ਪ੍ਰਿੰਸੀਪਲ ਦਾ, ਕਿ ਮੈਨੂੰ ਤੇ ਹੁਣ ਇੰਝ ਲੱਗਦਾ ਕਿ ਮੈਨੂੰ ਸੰਗਰੂਰ ਦੇ ਵਿੱਚ ਘਰ ਹੀ ਬਣਾ ਲੈਣਾ ਚਾਹੀਦਾ। ਤੇ ਮੈਂ ਜਿੰਨੀ ਵਾਰੀ ਵੀ ਆਉਂਦਾ, ਮੇਰੀ ਇੱਥੇ ਹਾਜ਼ਰੀ ਲੱਗ ਜਾਂਦੀ ਹੈ, ਕੋਈ ਨਾ ਕੋਈ ਸਮਾਗਮ ਉਲੀਕਿਆ ਜਾਂਦਾ ਤੇ ਇਹ ਅਦਾਰਾ ਬਾਹਾਂ ਖੋਲ੍ਹ ਕੇ ਆ ਸਾਨੂੰ welcome ਕਰਦੇ ਨੇ। ਸੋ ਮੈਂ ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ। ਸਟੇਜ ਤੇ ਜਿੰਨੇ ਵੀ ਸਾਡੇ ਪਤਵੰਤੇ ਸੱਜਣ ਬੈਠੇ ਨੇ, ਮੈਂ ਟਾਈਮ ਨੂੰ ਮੱਦੇਨਜ਼ਰ ਰੱਖਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ, ਬਾਹਰੋਂ ਦੂਰੋਂ ਨੇੜੇ ਆਏ ਜਿੰਨੇ ਵੀ ਸੱਜਣ ਨੇ, ਤੇ ਖਾਸ ਕਰ ਮੈਂ ਅ, ਜਿੰਨੀ ਕੁ ਮੇਰੀ ਗੱਲਬਾਤ ਹੋਏਗੀ ਅਧਿਆਪਕ ਤੇ ਬੱਚਿਆਂ ਨੂੰ ਜਿੱਥੇ ਮੈਂ welcome ਕਹਿੰਦਾ ਹੈ, ਉੱਥੇ ਜੋ ਤੁਸੀਂ ਕਰਕੇ ਦਿਖਾ ਰਹੇ ਹੋ ਮੇਰੀ ਵੈਸੇ ਸੋਚ ਤੋਂ ਉੱਪਰ ਹੈ। ਹਾਂ, ਛੇ ਮਹੀਨੇ ਪਹਿਲਾਂ ਕੁਝ ਮਨ 'ਚ ਫੁਰਨਾ ਫੁਰਿਆ, ਕੋਈ ਕੁਝ ਕਰਨ ਨੂੰ ਜੀ ਕੀਤਾ ਤੇ ਇੱਕ ਉਡਾਨ ਭਰਨ ਨੂੰ ਦਿਲ ਕੀਤਾ, ਤੇ ਉਹ ਉਡਾਨ ਅੱਜ ਬਹੁਤ ਹੀ ਸੋਚਦਾ ਸੀ ਕਿ ਕੀ ਮੈਂ ਸਾਰੇ ਜ਼ਿਲ੍ਹਿਆਂ ਦੇ ਟੀਮਾਂ ਬਣਾ ਪਾਵਾਂਗਾ, ਸੋਚਦਾ ਸੀ ਬੱਚੇ ਜਿੰਨਾ ਕੁ ਸੁਣਨ ਨੂੰ ਆਉਂਦਾ ਸੀ ਵੀ ਬੱਚੇ ਅੱਜ ਕੱਲ੍ਹ ਇੰਟਰਸਟ ਨਹੀਂ ਲੈਂਦੇ, ਸਭ ਕੁਝ ਉਹਦੇ ਉਲਟੇ ਇਹਦਾ ਨਿਕਲਿਆ। ਸਰਕਾਰੀ ਸਕੂਲਾਂ ਦੇ ਅਧਿਆਪਕ, ਕਮਾਲ ਦੀ ਗੱਲ ਵੀ ਓਨੈਸਟਲੀ ਮੈਂ ਜਿੰਨਾ ਕੁ ਮੈਂ ਛੇ ਮਹੀਨਿਆਂ 'ਚ ਸਿੱਖਿਆ, ਮੈਨੂੰ ਇੰਜ ਲੱਗਦਾ ਕਿ ਮੌਕੇ ਨਹੀਂ ਮਿਲ ਰਹੇ ਸਾਡੇ ਅਧਿਆਪਕਾਂ ਨੂੰ, ਮੌਕੇ ਨਹੀਂ ਮਿਲ ਰਹੇ ਸਾਡੇ ਬੱਚਿਆਂ ਨੂੰ। ਅਸੀਂ ਜਿਹੜੇ ਮੋਹਰੀ ਆ, ਖਾਸ ਕਰ ਮੇਰੇ ਵਰਗੇ ਚਿੱਟੇ ਵਾਲਾਂ ਵਾਲੇ ਕਹਿ ਲਈ ਨਾ ਮੈਂ, ਅਸੀਂ ਆਪਣਾ ਢਿੰਡੋਰਾ ਫੇਰੀ ਜਾ ਰਹੇ ਹਾਂ। ਬਸ ਮੇਰੇ ਹੱਥ ਕੁਰਸੀ ਹੋਵੇ, ਮੇਰੇ ਹੱਥ ਇਹ ਹੋਵੇ ਤੇ ਮੈਂ ਹੀ ਲੰਬੜਦਾਰ ਹੋਵਾਂ। ਅੱਜ ਦੇ ਬੱਚਿਆਂ ਕੋਲ ਬਹੁਤ ਕੁਛ ਹੈ। ਅਸੀਂ
ਮੰਚ ਸੰਚਾਲਨ ਖੂਬਸੂਰਤੀ ਨਾਲ ਬਲਜੀਤ ਸ਼ਰਮਾ ਵੱਲੋਂ ਕੀਤਾ ਗਿਆ।
ਔਕੜਾਂ ਬੜੀਆਂ ਆਉਣੀਆਂ ਨੇ, ਥੰਮਾਂ ਨਾਲ ਖੜਦਾ ਰਹੀਂ ਮਨੁੱਖਾ।